ਭੈਰੋ ਮਹਲਾ ਪੰਜਵਾਂ। ਜੀਉ ਪ੍ਰਾਣ ਜਿਨ ਰਚਿਓ ਸ਼ਰੀਰ, ਜਿਨਹਿ ਉਪਾਏ ਤਿਸ ਕੋ ਪੀਰ। ਗੁਰ ਗੋਬਿੰਦ ਜੀ ਕੈ ਕਾਮ, ਹਲਤ ਪਲਤ ਜਾ ਕੀ ਸਦ ਸ਼ਾਮ। ਰਹਾਉ। ਪ੍ਰਭ ਆਰਾਧਨ ਨਿਰਮਲ ਰੀਤ, ਸਾਧ ਸੰਗ ਬਿਨਸੀ ਬਿਪਰੀਤ। ਮੀਤ ਹੀਤ ਧਨ ਨਹਾ ਪਾਰਣਾ, ਧੰਨ ਧੰਨ ਮੇਰੇ ਨਾਰਾਇਣਾ। ਨਾਨਕ ਬੋਲੇ ਅੰਮ੍ਰਿਤ ਬਾਣੀ, ਏਕ ਬਿਨਾ ਦੂਜਾ ਨਹੀਂ ਜਾਣੀ। ਭੈਰੋ ਮਹਲਾ ਪੰਜਵਾਂ। ਆਗੈ ਦਈ ਪਾਛੈ ਨਾਰਾਇਣ, ਮਧ ਭਾਗ ਹਰ ਪ੍ਰੇਮ ਰਸਾਇਣ। ਪ੍ਰਭੂ ਹਮਾਰੇ ਸ਼ਾਸਤਰ ਸੋਣ, ਸੂਖ ਸਹਿਜ ਆਨੰਦ ਗ੍ਰਹਿ ਪੌਣ। ਰਹਾਉ। ਰਸਨਾ ਨਾਮ ਕਰਨ ਸੁਣ ਜੀਵੇ, ਪ੍ਰਭ ਸਿਮਰ ਸਿਮਰ ਅਮਰ ਥਿਰ ਥੀਵੇ। ਜਨਮ ਜਨਮ ਕੇ ਦੁਖ ਨਿਵਾਰੇ, ਅਨਹਦ ਸ਼ਬਦ ਵੱਜੇ ਦਰਬਾਰੇ। ਕਰ ਕਿਰਪਾ ਪ੍ਰਭ ਲਿਏ ਮਿਲਾਏ, ਨਾਨਕ ਪ੍ਰਭ ਸ਼ਰਣਾਗਤ ਆਏ। ਭੈਰੋ ਮਹਲਾ ਪੰਜਵਾਂ। ਕੋਟ ਮਨੋਰਥ ਆਵੈ ਹਾਥ, ਜਮ ਮਾਰਗ ਕੈ ਸੰਗੀ ਪਾਂਥ। ਗੰਗਾ ਜਲ ਗੁਰ ਗੋਬਿੰਦ ਨਾਮ, ਜੋ ਸਿਮਰੈ ਤਿਸ ਕੀ ਗਤ ਹੋਵੈ, ਪੀਵਤ ਬਹੁੜ ਨਾ ਜੋਨ ਭ੍ਰਮਾਮ। ਰਹਾਉ। ਪੂਜਾ ਜਾਪ ਤਾਪ ਇਸ਼ਨਾਨ, ਸਿਮਰਤ ਨਾਮ ਭੈ ਨਿਹਕਾਮ। ਰਾਜਮਾਲ ਸਾਧਨ ਦਰਬਾਰ, ਸਿਮਰਤ ਨਾਮ ਪੂਰਨ ਆਚਾਰ। ਨਾਨਕ ਦਾਸ ਏ ਕੀਆ ਵਿਚਾਰ, ਬਿਨ ਹਰ ਨਾਮ ਮਿਥਿਆ ਸਭ ਛਾਰ। ਭੈਰੋ ਮਹਲਾ ਪੰਜਵਾਂ। ਲੇਪ ਨ ਲਾਗੋ ਤਿਲ ਕਾ ਮੂਲ, ਦੁਸ਼ਟ ਬ੍ਰਾਹਮਣ ਮੂਆ ਹੋਏ ਕੈ ਸੂਲ। ਹਰ ਜਨ ਰਾਖੇ ਪਾਰ ਬ੍ਰਹਮ ਆਪ, ਪਾਪੀ ਮੂਆ ਗੁਰ ਪ੍ਰਤਾਪ। ਰਹਾਉ। ਆਪਣਾ ਖਸਮ ਜਨ ਆਪ ਧਿਆਇਆ, ਇਆਣਾ ਪਾਪੀ ਉਹ ਆਪ ਪਚਾਇਆ। ਪ੍ਰਭ ਮਾਤ ਪਿਤਾ ਆਪਣੇ ਦਾਸ ਕਾ ਰਖਵਾਲਾ, ਨਿੰਦਕ ਕਾ ਮਾਥਾ ਈਹਾਂ ਊਹਾਂ ਕਾਲਾ। ਜਨ ਨਾਨਕ ਕੀ ਪਰਮੇਸ਼ਰ ਸੁਣੀ ਅਰਦਾਸ, ਮਲੇਸ਼ ਪਾਪੀ ਪਚਿਆ ਭਇਆ ਨਿਰਾਸ। ਭੈਰੋ ਮਹਲਾ ਪੰਜਵਾਂ। ਖੂਬ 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 ਤੇਰੋ ਨਾਮ, ਝੂਠ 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 ਦੁਨੀ ਗੁਮਾਨ। ਰਹਾਉ। ਨਗਜ਼ ਤੇਰੇ ਬੰਦੇ ਦੀਦਾਰ ਅਪਾਰ, ਨਾਮ ਬਿਨਾ ਸਭ ਦੁਨੀਆ ਛਾਰ। ਅਚਰਜ ਤੇਰੀ ਕੁਦਰਤ ਤੇਰੇ ਕਦਮ ਸਲਾਹ, ਗਨੀਵ ਤੇਰੀ ਸਿਫਤ ਸੱਚੇ ਪਾਤਸ਼ਾਹ। ਨਿਧਰਿਆਂ ਧਰ ਪਨਾਹ ਖੁਦਾਏ, ਗਰੀਬ ਨਿਵਾਜ ਦਿਨ ਰੈਣ ਧਿਆਏ। ਨਾਨਕ ਕੋ ਖੁਦ ਖਸਮ ਮਿਹਰਬਾਨ, ਅੱਲਾਹ ਨਾ ਵਿਸਰੈ ਦਿਲ ਜੀ ਪ੍ਰਾਨ। ਪੈਰੋ ਮਹਲਾ ਪੰਜਵਾਂ। ਸਾਚ ਪਦਾਰਥ ਗੁਰਮੁਖ ਲਹੋ, ਪ੍ਰਭ ਕਾ ਭਾਣਾ ਸਤ ਕਰ ਸਹੋ। ਜੀਵਤ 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 ਰਹੋ, RAM ਰਸਾਇਣ ਨਿਤ ਉਠ ਪੀਵੋ। ਹਰ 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 ਰਸਨਾ ਕਹੋ। ਰਹਾਉ। ਕਲ ਜੁਗ ਮੈਂ ਇਕ ਨਾਮ ਉਧਾਰ, ਨਾਨਕ ਬੋਲੇ ਬ੍ਰਹਮ ਵਿਚਾਰ। ਪੈਰੋ ਮਹਲਾ ਪੰਜਵਾਂ। ਸਤਿਗੁਰ ਸੇਵ ਸਰਬ ਫਲ ਪਾਏ, ਜਨਮ ਜਨਮ ਕੀ ਮੈਲ ਮਿਟਾਏ। ਪਤਿਤ ਪਾਵਨ ਪ੍ਰਭ ਤੇਰੋ ਨਾਉ, ਪੂਰਬ ਕਰਮ ਲਿਖੇ ਗੁਣ ਗਾਉ। ਰਹਾਉ। ਸਾਧੂ ਸੰਗ ਹੋਵੈ ਉਧਾਰ, ਸ਼ੋਭਾ ਪਾਵੈ ਪ੍ਰਭ ਕੈ ਦਵਾਰ। ਸਰਬ ਕਲਿਆਣ ਚਰਨ ਪ੍ਰਭ ਸੇਵਾ, ਧੂਰ ਬਾਂਛੈ ਸਭ ਸੁਰ ਨਰ ਦੇਵਾ। ਨਾਨਕ ਪਾਇਆ ਨਾਮ ਨਿਧਾਨ, ਹਰ ਜਪ ਜਪ ਉਧਰਿਆ ਸਗਲ ਜਹਾਨ। ਪੈਰੋ ਮਹਲਾ ਪੰਜਵਾਂ। ਆਪਣੇ ਦਾਸ ਕੋ ਕੰਠ ਲਗਾਵੈ, ਨਿੰਦਕ ਕੋ ਅਗਨ ਮੈਂ ਪਾਵੈ। ਪਾਪੀ ਤੇ ਰਾਖੇ ਨਾਰਾਇਣ, ਪਾਪੀ ਕੀ ਗਤ ਕਤਹੂ ਨਾਹੀ। ਪਾਪੀ ਪਚਿਆ ਆਪ ਕਮਾਇਣ। ਰਹਾਉ। ਦਾਸ RAM JIO ਲਾਗੀ ਪ੍ਰੀਤ, ਨਿੰਦਕ ਕੀ ਹੋਈ ਬਿਪਰੀਤ। ਪਾਰ ਬ੍ਰਹਮ ਆਪਣਾ ਬਿਰਦ ਪ੍ਰਗਟਾਇਆ, ਦੋਖੀ ਆਪਣਾ ਕੀਤਾ ਪਾਇਆ। ਆਏ ਨ ਜਾਈ ਰਹਿਆ ਸਮਾਈ, ਨਾਨਕ ਦਾਸ ਹਰ ਕੀ ਸ਼ਰਣਾਈ। ਰਾਗ ਭੈਰੋ ਮਹਲਾ ਪੰਜਵਾਂ। ਚੌਪਦੇ ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦ। ਸ਼੍ਰੀ ਧਰ ਮੋਹਨ ਸਗਲ ਉਪਾਵਨ, ਨਿਰੰਕਾਰ ਸੁਖ ਦਾਤਾ।
ਐਸਾ ਪ੍ਰਭ ਛੋਡ ਕਰੈ ਅਨ ਸੇਵਾ, ਕਵਨ ਵਿਖਿਆ ਰਸ ਮਾਤਾ। ਰੇ ਮਨ ਮੇਰੇ ਤੂੰ ਗੋਵਿੰਦ ਭਜ, ਅਵਰ ਉਪਾਵ ਸਗਲ ਮੈਂ ਦੇਖੇ, ਜੋ ਚਿਤਵੀਐ ਤਿਤ ਬਿਗਰਸ ਕਾਜ। ਰਹਾਉ। ਠਾਕੁਰ ਛੋਡ ਦਾਸੀ ਕੋ ਸਿਮਰੈ, ਮਨਮੁਖ ਅੰਧ ਅਗਿਆਨਾ। ਹਰ ਕੀ ਭਗਤ ਕਰੈ ਤਿਨ ਨਿੰਦੈ, ਨਿਗੁਰੇ ਪਸ਼ੂ ਸਮਾਨਾ। ਜੀਉ ਪਿੰਡ ਤਨ ਧਨ ਸਭ ਪ੍ਰਭ ਕਾ, ਸਾਕਤ ਕਹਤੇ ਮੇਰਾ। ਅਹੰ ਬੁੱਧ ਦੁਰਮਤ ਹੈ ਮੈਲੀ, ਬਿਨ ਗੁਰ ਭਵਜਲ ਫੇਰਾ। ਹੋਮ ਜਗ ਜਪ ਤਪ ਸਭ ਸੰਜਮ, ਤਟ ਤੀਰਥ ਨਹੀਂ ਪਾਇਆ। ਮਿਟਿਆ ਆਪ ਪੈ ਸ਼ਰਣਾਈ, ਗੁਰਮੁਖ ਨਾਨਕ ਜਗਤ ਤਰਾਇਆ। ਭੈਰੋ ਮਹਿਲਾ ਪੰਜਵਾਂ। ਬਨ ਮਹਿ ਪੇਖਿਓ ਤ੍ਰਿਣ ਮਹਿ ਪੇਖਿਓ, ਗ੍ਰਹਿ ਪੇਖਿਓ ਉਦਾਸਾਏ। ਡੰਡ ਧਾਰ ਜਟ ਧਾਰੈ ਪੇਖਿਓ, ਵਰਤ ਨੇਮ ਤੀਰਥਾਏ। ਸੰਤ ਸੰਗ ਪੇਖਿਓ ਮਨ ਮਾਹੇ, ਊਭ ਪਇਆਲ ਸਰਬ ਮੈਂ ਪੂਰਨ, ਰਸ ਮੰਗਲ ਗੁਣ ਗਾਏ। ਰਹਾਉ। ਜੋਗ ਭੇਖ ਸੰਨਿਆਸੈ ਪੇਖਿਓ, ਜਤ ਜੰਗਮ ਕਾਪੜਾਏ। ਤਪੀ ਤਪੀਸ਼ਰ ਮੁਨ ਮੈਂ ਪੇਖਿਓ, ਨਟ ਨਾਟਿਕ ਨਿਰਤਾਏ। ਚੌ ਮੈਂ ਪੇਖਿਓ ਖਟ ਮੈਂ ਪੇਖਿਓ, ਦਸ ਅਸ਼ਟੀ ਸਿਮਰਤਾਏ। ਸਭ ਮਿਲ ਏਕੋ ਏਕ ਵਖਾਨੈ, ਤੋ ਕਿਸ ਤੇ ਕਹੋ ਦੁਰਾਏ। ਅਗਾਹ ਅਗਾਹ ਬੇਅੰਤ ਸੁਆਮੀ, ਨਾ ਕੀਮ ਕੀਮ ਕੀਮਾਏ। ਜਨ ਨਾਨਕ ਤਿਨ ਕੈ ਬਲ ਬਲ ਜਾਈਐ, ਜੇ ਘਟ ਪ੍ਰਗਟੀ ਆਏ। ਭੈਰੋ ਮਹਿਲਾ ਪੰਜਵਾਂ। ਨਿਕਟ ਬੁਝੈ ਸੋ ਬੁਰਾ ਕਿਉ ਕਰੈ, ਬਿਖ ਸੰਚੈ ਨਿਤ ਡਰਤਾ ਫਿਰੈ। ਹੈ ਨਿਕਟੇ ਅਰ ਭੇਦ ਨਾ ਪਾਇਆ, ਬਿਨ ਸਤਿਗੁਰ ਸਭ ਮੋਹੀ ਮਾਇਆ। ਨੇੜੇ ਨੇੜੇ ਸਭ ਕੋ ਕਹੈ, ਗੁਰਮੁਖ ਭੇਦ ਵਿਰਲਾ ਕੋ ਲਹੈ। ਰਹਾਉ। ਨਿਕਟ ਨਾ ਦੇਖੈ ਪਰ ਗ੍ਰਹਿ ਜਾਏ, ਦਰ ਬਿਹਿਰੈ ਮਿਥਿਆ ਕਰ ਖਾਏ। ਪਈ ਠਗੌਰੀ ਹਰ ਸੰਗ ਨਾ ਜਾਣਿਆ, ਬਾਝ ਗੁਰੂ ਹੈ ਭਰਮ ਭੁਲਾਨਿਆ।
ਨਿਕਟ ਨਾ ਜਾਣੈ ਬੋਲੇ ਕੂੜ, ਮਾਇਆ ਮੋਹ ਮੂਠਾ ਹੈ ਮੂੜ। ਅੰਤਰ ਵਸਤ ਦਿਸੰਤਰ ਜਾਏ, ਬਾਝ Guru ਹੈ ਭਰਮ ਭੁਲਾਏ। ਜਿਸ ਮਸਤਕ ਕਰਮ ਲਿਖਿਆ ਲਿਲਾਟ, ਸਤਿਗੁਰ ਸੇਵੇ ਖੁਲੇ ਕਪਾਟ। ਅੰਤਰ ਬਾਹਰ ਨਿਕਟੇ ਸੋਏ, ਜਨ ਨਾਨਕ ਆਵੈ ਨਾ ਜਾਵੈ ਕੋਏ। ਪੈਰੋ ਮਹਿਲਾ ਪੰਜਵਾਂ। ਜਿਸ ਤੂੰ ਰਾਖੈ ਤਿਸ ਕੌਣ ਮਾਰੈ, ਸਭ ਤੁਝ ਹੀ ਅੰਤਰ ਸਗਲ ਸੰਸਾਰੈ। ਕੋਟ ਉਪਾਵ ਚਿਤਵਤ ਹੈ ਪ੍ਰਾਣੀ, ਸੋ ਹੋਵੈ ਜੇ ਕਰੈ ਚੋਜ ਵਿਡਾਣੀ। ਰਾਖੋ ਰਾਖੋ ਕਿਰਪਾ ਧਾਰ, ਤੇਰੀ ਸ਼ਰਨ ਤੇਰੇ ਦਰਬਾਰ। ਰਹਾਉ। ਜਿਨ ਸੇਵਿਆ ਨਿਰਭਉ ਸੁਖ ਦਾਤਾ, ਤਿਨ ਭਉ ਦੂਰ ਕੀਆ ਏਕ ਪਰਾਤਾ। ਜੋ ਤੂੰ ਕਰੈ ਸੋਈ ਫੁਨ ਹੋਏ, ਮਾਰੈ ਨਾ ਰਾਖੈ ਦੂਜਾ ਕੋਏ। ਕਿਆ ਤੂੰ ਸੋਚੈ ਮਾਨਸ ਬਾਣ, ਅੰਤਰ ਜਾਮੀ ਪੁਰਖ ਸੁਜਾਨ। ਏਕ ਟੇਕ ਏਕੋ ਆਧਾਰ, ਸਭ ਕਿਛ ਜਾਣੈ ਸਿਰਜਣਹਾਰ। ਜਿਸ ਉਪਰ ਨਦਰ ਕਰੇ ਕਰਤਾਰ, ਤਿਸ ਜਨ ਕੇ ਸਭ ਕਾਜ ਸਵਾਰ। ਤਿਸ ਕਾ ਰਾਖਾ ਏਕੋ ਸੋਏ, ਜਨ ਨਾਨਕ ਅੱਪੜ ਨਾ ਸਾਕੈ ਕੋਏ। ਪੈਰੋ ਮਹਿਲਾ ਪੰਜਵਾਂ। ਤਉ ਘੜੀਐ ਜੇ ਹੋਵੈ ਬਾਹਰ, ਤਉ ਘੜੀਐ ਜੇ ਵਿਸਰੈ ਨਰ ਹਰ। ਤਉ ਘੜੀਐ ਜੇ ਦੂਜਾ ਪਾਏ, ਕਿਆ ਘੜੀਐ ਜਾਂ ਰਹਿਆ ਸਮਾਏ। ਮਾਇਆ ਮੋਹ ਕੜੈ ਕੜ ਪਚਿਆ, ਬਿਨ ਨਾਮੈ ਭ੍ਰਮ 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 ਖਪਿਆ। ਰਹਾਉ। ਤਉ ਘੜੀਐ ਜੇ ਦੂਜਾ ਕਰਤਾ, ਤਉ ਘੜੀਐ ਜੇ ਅਨਿਆਏ ਕੋ ਮਰਤਾ। ਤਉ ਘੜੀਐ ਜੇ ਕਿਛ ਜਾਣੈ ਨਾਹੀ, ਕਿਆ ਘੜੀਐ ਜਾਂ ਭਰਪੂਰ ਸਮਾਹੀ। ਤਉ ਘੜੀਐ ਜੇ ਕਿਛ ਹੋਏ ਧਿੰਗਾਣੈ, ਤਉ ਘੜੀਐ ਜੇ ਫੂਲ ਰੰਜਾਣੈ। ਗੁਰ ਕਹਿਆ ਜੋ ਹੋਏ ਸਭ ਪ੍ਰਭ ਤੇ, ਤਬ ਕਾੜਾ ਛੋੜ ਅਚਿੰਤ ਹਮ ਸੋਤੇ। ਪ੍ਰਭ ਤੂੰ ਹੈ ਠਾਕੁਰ ਸਭ ਕੋ ਤੇਰਾ, ਜਿਉ ਭਾਵੈ ਤਿਉ ਕਰੈ ਨਿਬੇਰਾ। ਦੁਤੀਆ ਨਾਸਤ ਇਕ ਰਹਿਆ ਸਮਾਏ, ਰਾਖੋ ਪੈਜ ਨਾਨਕ ਸ਼ਰਣਾਏ।